ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਪਹੁੰਚ ਗਏ ਜੀ ਆਪਾਂ ਹੁਣ ਪੋਲਟਰੀ ਫਾਰਮ ਦੇ ਨੇੜੇ ਤੇੜੇ, ਪੋਲਟਰੀ ਫਾਰਮ ਤੇ ਲਾ ਲਓ ਜੀ। ਤੇ ਸੁਖਵੀਰ ਕੌਰ ਮੇਰੀ ਵਾਈਫ ਨੂੰ ਰਾਤੀ ਆ ਗਿਆ ਸੁਪਨਾ। ਸੁਪਨੇ ਵਿੱਚ ਕਹਿੰਦੀ ਵੀ ਤੁਸੀਂ ਮੈਨੂੰ ਪੁੱਛਿਆ ਵੈਸੇ ਨਾ ਸਵੇਰੇ ਅੱਜ, ਕਹਿੰਦੀ ਮੈਨੂੰ ਐਂ ਦੱਸੋ ਵੀ ਜਿਹੜੇ ਬੂਟੇ ਆਪਾਂ ਨੇ ਲਾਏ ਤੇ ਉਹ ਜਿਉਂਦੇ ਜਾਗਦੇ ਹੈਗੇ ਆ? ਮੈਂ ਕਿਹਾ ਵੀ ਹਾਂ ਹੈਗੇ ਆ। ਮੈਂ ਆਪਣੇ ਵਾਸਤੇ ਕਹਿ ਤਾ। ਕਹਿੰਦੀ ਕਦ ਦੇਖ ਕੇ ਆਏ? ਤੇ ਮੈਂ ਕਿਹਾ ਵੀ ਦੇਖਣ ਤਾਂ ਮੈਂ ਵੀ ਉੱਦਣ ਦਾ ਆਇਆ ਨਹੀਂ ਜਿੱਦਣ ਦੇ ਲਾਏ ਹੋਏ ਆ ਉਹ। ਤੇ ਕਹਿੰਦੀ ਵੀ ਮੈਨੂੰ ਲੱਗਦਾ ਸੁਪਨੇ ਦੇ ਵਿੱਚ ਦਿਖਿਆ ਵੀ ਉੱਧਰ ਤੇ ਗੈਂ ਆਈ ਪਰਲੇ ਪਾਸੇ ਤੇ ਬਈ ਉਹ ਚਰਦੀ ਹੋਈ ਉਹਨੂੰ ਲੈ ਕੇ ਨਿਕਲ ਗਈ, ਵੀ ਪੱਟ ਹੋ ਗਏ ਤੁਹਾਡੇ ਬੂਟੇ ਹੈ ਨਹੀਂ ਕੋਈ। ਉਹ ਸਿੱਧੀ ਉੱਥੇ ਉਹ ਪਹੁੰਚ ਗਈ ਬੂਟੇ ਦੇਖਣ ਪਹਿਲਾਂ। ਮੈਂ ਕਿਹਾ ਚੱਲ ਪਹਿਲਾਂ ਬੂਟੇ ਹੀ ਦੇਖ ਕੇ ਆਉਂਦੇ ਆ, ਫਿਰ ਨਾ ਨੁੱਕਰ। ਕਹਿੰਦੀ ਤੁਸੀਂ ਦੇਖ ਆਏ? ਮੈਂ ਨਾ ਆਪ ਦੇਖ। ਤੇ ਦੇਖਣ ਆ ਗਈ ਬੂਟੇ। ਉਹ ਤਾਂ ਮੈਨੂੰ ਦੇਖਦਾ ਅੰਬ ਵਾਲਾ ਦਾ ਖੜਾ ਦਿਖਦਾ ਉੱਥੇ ਐਨ। ਉੱਧਰ ਚੱਲਦੇ ਦੇਖਦੇ ਹਾਂ ਹੁਣ। ਤੇ ਇਹਦੇ ਉੱਪਰ ਸਪਰੇਅ ਇਹ ਵੀ ਪੁੱਛਦਾ ਵਿੱਕੀ ਨੂੰ ਵੀ ਕਰਤੀ ਕਿ ਨਹੀਂ ਹਲ, ਕਿ ਕਰਨੀ ਹੈ ਹਲ। ਕਿਹਾ ਤਾਂ ਹੈ ਤੁਹਾਨੂੰ। ਬਾਕੀ ਬਣਾਉਂਦੇ ਆ ਪਲਾਨ। ਇਹ ਸੁਖਵੀਰ ਇੱਕ ਆਹ ਲੈ ਕੇ ਚੱਲੀਏ ਘਰ ਨੂੰ, ਕੋਠੇ 'ਤੇ ਵਿਛਾਉਣ ਨੂੰ, ਉੱਪਰ ਵਿਛਾਉਣ ਵਾਸਤੇ ਆਹ ਠੀਕ ਰਹੂਗਾ। ਜਿਹੜਾ ਉੱਪਰ ਗਦੈਲੇ ਵਿਛਾ ਕੇ ਪੈਂਦੇ ਉਹਦੇ ਉੱਪਰ ਗਦੈਲਾ ਵਿਛ ਜਾ ਕਰਨਾ। ਇੱਕ ਲੈ ਚੱਲਦੇ ਚੱਕ ਕੇ ਦੋਹਰਾ ਕਰਕੇ ਉੱਪਰ, ਦੋਹਰਾ ਕਰਕੇ ਰੱਖ ਦੇਣਾ ਉੱਪਰ ਇਹ।
ਬੂਟੇ ਤਾਂ ਠੀਕ ਆ। ਲੈ।
ਹਾਂ ਠੀਕ ਹੈ ਬੂਟੇ।
ਬੂਟੇ ਤਾਂ ਠੀਕ ਆ।
ਹਾਂ ਮਿਲ ਲਓ ਜੀ ਸੁਖਵੀਰ ਨੂੰ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂੰ ਮੈਨੂੰ ਸਾਜਰੇ ਸਾਜਰੇ ਕਾਤੇ ਘੜੀਸ ਕੇ ਲੈ ਕੇ ਆਈ ਉਹਨਾਂ ਨੂੰ ਮੈਨੂੰ ਆਂਦਾ।
ਸਵੇਰੇ ਸਵੇਰੇ ਪਤਾ ਕਿਆ, ਮੈਂ ਤੁਹਾਡੇ ਮਗਰ ਪੈ ਗਈ, ਮੈਂ ਤੁਹਾਨੂੰ ਪਤਾ ਤਾਂ ਹੈ ਵੀ ਇੰਨੀ ਛੇਤੀ ਥੋੜੀ ਕਹਿਣਾ ਮੰਨਦੇ ਤੁਸੀਂ।
ਹੂੰ
ਵੀ ਰਾਤ ਮੈਂ ਕਿਹਾ ਵੀ ਮੈਨੂੰ ਸੁਪਨਾ ਆਇਆ ਬਈ ਜਿਵੇਂ ਕੋਈ ਗਾਂ ਘੁੰਮਦੀ ਆ ਉੱਥੇ, ਸਾਰੇ ਬੂਟੇ ਖਾ ਗਈ।
ਹੂੰ
ਮੈਂ ਦੇਖ ਆਈ ਇੱਧਰ ਤਾਂ ਠੀਕ ਆ ਸਾਰੇ।
ਆ ਵੀ ਠੀਕ ਹੈ।
ਹਾਂ, ਫਿਰ ਮੈਂ ਤਾਂ ਤੁਹਾਡੇ ਮਗਰ ਪਈ ਬਈ ਚੱਲ ਮੈਨੂੰ ਦਿਖਾ ਕੇ ਲੈ ਕੇ ਆਵਾਂ।
ਉਹ ਵੀ ਠੀਕ, ਸਾਰੇ ਠੀਕ ਆ ਬਸ। ਦਿਖਾਤੇ ਹੁਣ ਤਾਂ ਤਸੱਲੀ ਹੋ ਗਈ। ਹਾਂ ਬਿੰਗਾ ਬਿੰਗਾ ਜਿਹਾ ਤਾਂ ਨਹੀਂ ਹੋਇਆ ਲੱਗਦਾ ਕਿ ਉਹੀ ਲੱਗੀ ਜਾਂਦਾ।
ਹਾਂ ਹਾਂ। ਨਹੀਂ ਨਹੀਂ, ਠੀਕ ਆ।
ਉਹ ਠੀਕ ਹੈ ਬਸ ਹੋਇਆ ਇਹਨੂੰ ਓਕੇ ਹੈ।
ਹੂੰ।
ਆ ਵੀ ਓਕੇ ਆ।
ਧਰਤੀ ਵੀ ਗਿੱਲੀ ਜੀ ਆ ਨਾ ਹਲੇ, ਉਹਦੇ ਕਰਕੇ।
ਧਰਤੀ ਦਾ ਹੁਣ ਮੀਂਹ ਰੋਜ਼ ਰੋਜ਼ ਤਾਂ ਮੀਂਹ ਪੈ ਜਾਂਦਾ।
ਹਾਂ, ਮੈਂ ਵਧੀਆ ਹੈ ਬਈ ਸਗੋਂ।
ਹੂੰ ਚੱਲ ਮੈਂ ਇੱਕ ਵਾਰ ਜਦ ਤੱਕ ਕਿਹਾ ਵੀ ਜਿਉਂਦੇ ਜਾਗਦੇ ਜੇ ਹੈਗੇ ਆ ਉੱਥੇ, ਵੀ ਮੈਨੂੰ ਤਾਂ ਲੱਗਦਾ ਗਏ ਨੇ ਖਾ ਲਏ।
ਹੂੰ ਹੂੰ ਹੂੰ।
ਇੱਕ ਵਾਰ ਮਹਾ ਵੀ ਓਹੋ
ਇਹ ਵੀ ਪਤਾ ਨਹੀਂ ਸੱਚੀ ਹੋ ਗੱਲ।
ਵੀ ਵੀਡੀਓ ਵੀ ਬਣਾ ਕੇ ਪਾਈ ਹੋਈ ਐ, ਵੀ ਬਾਅਦ ਚ ਰਾਜੂ ਬਾਈ ਵਰਗੇ ਨੇ ਜਾਂ ਕਿਸੇ ਹੋਰ ਨੇ ਦਿਖਾਤਾ ਵੀ ਇਹ ਬੂਟੇ ਲਾ ਕੇ ਗਏ ਤੇ ਕਿੱਥੇ ਗਏ।
ਵਿਖਾ ਦੇ, ਦੇਖ ਲਓ।
ਮਹਾ ਤਾਂ ਬੇਇੱਜ਼ਤੀ ਬੜੀ ਖਰਾਬ ਹੋਣੀ ਐ। ਪਰ ਪਾਪਾ ਜੀ ਦੇਖਦੇ ਆ, ਆਉਂਦੇ ਆਉਂਦੇ ਜਾਂਦੇ ਆ ਗੱਲ।
ਹਾਂ ਹਾਂ, ਪਾਪਾ ਜੀ ਹੁੰਦੇ ਹੀ ਆ।
ਬਾਕੀ ਚੀਜ਼ ਆਏ ਨਾ, ਪਤਾ ਕਿਆ ਗੱਲ ਆ, ਫਰਕ ਪਤਾ ਕੁਝ ਨਹੀਂ। ਦੇਖੋ ਹੈ ਚਾਰੇ ਪਾਸੇ ਨੂੰ ਖੁੱਲਾ ਡੁੱਲਾ ਏ, ਸਾਰੇ ਪਾਸੇ ਨੂੰ ਖੋਲ੍ਹਣ ਦੇ ਕਰਕੇ ਹੋ ਸਕਦਾ ਵੀ ਪੰਗਾ ਹੋ ਜਾਵੇ, ਇਹ ਐਡੀ ਵੀ ਬੜੀ ਗੱਲ ਨਹੀਂ ਹੈਗੀ।
ਹੂੰ।
ਉਹ ਉੱਥੇ ਵਾਲੇ ਵੀ ਮੈਨੂੰ ਲੱਗੇ ਤੇ ਉਹ ਵੀ ਦੇਖਣਾ ਪੈਣਾ। ਮੈਂ ਇਹਦੀ ਗੱਲ ਕਰਦਾ ਵੀ ਜੇ ਆਹ ਇੱਕ ਆਪਾਂ ਰੋਲ ਜਿਹਾ ਲੈ ਚੱਲਦੇ ਘਰ ਨੂੰ, ਉਹ ਚੱਕ ਕੇ ਇਹਨੂੰ ਦੋਹਰਾ ਕਰਕੇ ਉੱਪਰ ਜਦ ਵਿਛਾ ਦੇਣਾ ਆਪਾਂ ਨੇ, ਉੱਪਰ ਗਦੈਲੇ ਗੱਦੇ ਘੇਰੇ ਆਪਣੇ। ਚੱਲ ਮੇਰੇ ਭਾਈ, ਹੈ ਤਾਂ ਇਹ ਜਿਹੜੇ PGI ਦੇ ਵਿੱਚ ਨਾ ਲੋਕ ਵਿਚਾਰੇ ਜਾਂ ਹੋਰ ਕਿਤੇ ਹਸਪਤਾਲਾਂ ਵਿੱਚ ਇਹੋ ਜਿਹੀਆਂ ਸ਼ੀਟਾਂ ਥੱਲੇ ਲੈ ਕੇ ਪਏ ਰਹਿੰਦੇ ਵਿਚਾਰੇ।
ਰਹਿਣ ਦਿਓ ਤੁਸੀਂ।
ਰਹਿਣ ਦੇਣਾ,
ਹੈਗੇ ਆ ਚਟਨੀ।
ਚਲੋ ਰਹਿਣ ਦੇ ਕਹਿ ਦਿੱਤਾ ਬਸ,
ਰਹਿਣ ਦਿਓ।
ਨਾ ਹੈ ਰਹਿਣ ਦੋ ਬਸ।
ਆਹ ਠੀਕ ਕਰੋ ਤੁਸੀਂ ਜਿਹੜਾ ਕੰਮ ਠੀਕ ਕਰਨੇ ਵਾਲਾ।
ਇਹਦਾ ਕਰ ਦੇਣਾ ਤਾਂ ਹੋ ਜਾਣਾ, ਇਹਦਾ ਹੋਣਾ ਲਾ ਦੇਣੀ ਡਿਊਟੀ, ਆ ਜਾਣਾ ਅੱਜ ਇੱਕ ਦੋ ਦਿਨ ਚ ਭਈਏ ਨੇ, ਉਹਦੇ ਡਿਊਟੀ ਲਾ ਕੇ ਬਸ ਉਹਨੇ ਤੇ ਮੈਂ ਉਹ ਦੇਖਣਾ ਹੈ ਯਾਰ। 5 ਫੁੱਟ ਆ ਕਿ 6 ਫੁੱਟ ਦੀ ਸੀਗੀ? 6 ਫੁੱਟ ਦੀ ਸੀਗੀ। ਹਾਂ,
ਉਹ ਵੀ ਠੀਕ। ਦੇਖਦੇ ਆ ਉਰੇ ਤੇ।
6 ਫੁੱਟ ਵਾਲੀ ਲੱਗਣੀ ਆ ਜਾਂ ਫਿਰ 5 ਵਾਲੀ ਵੀ ਨਹੀਂ, ਮੈਂ ਮਿਲਣਾ ਪੈਣਾ ਇਹਨੂੰ ਇੱਕ ਵਾਰ ਫੇਰ। ਉਹ ਬੂਟੇ ਦੇਖੀ ਤੇ ਚੱਲ ਉੱਧਰ ਨੂੰ ਘੁੰਮ ਕੇ ਦੇਖੀਏ।
ਦੇਖਣਾ ਤਾਂ ਠੀਕ ਲੱਗਦੇ, ਦੇਖਦੇ ਹੋਏ ਤੇ।
ਨਾ ਇਹਦੀ ਸਫਾਈ ਕਰਾਈ ਸੀ, ਕਰਨਾ ਇੱਥੇ ਮੈਂ ਕੁਛ ਹੋਰ ਤਾਂ ਇੱਥੇ। ਚਲੋ ਹਾਲ ਇਹ
ਇਹੋ ਜਿਹੇ ਕੰਮ ਹੁੰਦੇ ਤੁਹਾਡੇ।
ਲੈ, ਇਹਦੇ ਵਿੱਚ ਮਿੱਟੀ ਘੱਟ ਪਾਈ ਆ, ਪਤਾ ਨਹੀਂ ਕਿਆ ਚੱਕਰ ਹੈ।
ਠੀਕ ਹੈ। ਇਹ ਵੀ ਠੀਕ।
ਮੈਨੂੰ ਐਂ ਲੱਗਦਾ ਨਾ ਬੂਟਾ ਮੇਰੇ ਵੱਲ ਨੂੰ ਆਉਂਦਾ ਹੁੰਦਾ,
ਹੂੰ।
ਪਤਾ ਨਹੀਂ ਚੱਕਰ ਜੇ ਕਰਕੇ ਆ। ਅੰਬਾ ਵੀ ਠੀਕ ਖੜਾ ਹੈ। ਉਹ ਤੋਂ ਬਾਅਦ ਵਿੱਚ
ਉਹ ਜੀ ਹੈਗਾ।
ਹਾਂ ਇਹ ਸੁਖਵੀਰ ਅਮਰੂਦ ਦੇ ਵਿੱਚ ਜਾਨ ਪਈ, ਉੱਥੇ ਨਾ ਮੁਰਝਾਇਆ ਜਾ ਖੜਾ ਤਾਂ ਕੁੜਾ ਜਿਹੜਾ ਆਪਣੇ ਕੋਲ ਖੜਾ ਤਾਂ ਪੱਤਿਆਂ ਦੇ ਵਿੱਚ ਰੌਣਕ ਬਹੁਤ ਆ ਗਈ ਹੁਣ, ਇਹਦੇ ਪੱਤਿਆਂ 'ਚ ਰੌਣਕ ਆ ਗਈ।
ਹੁਣ ਨਾ ਆਹ ਖੱਬਲ ਸਾਫ।
ਇਹਦੇ ਵਿੱਚ ਵੀ ਜਿਹੜੀ ਧਰਤੀ ਵਾਲੀ ਜਾਨ ਤੀ ਕਿੱਥੇ ਉਹਦੇ ਵਿੱਚ ਤੇ ਜਾਨ ਲੈਂਦੇ ਤੇ ਇੰਨੀ ਕੁ ਮਿੱਟੀ ਵਿੱਚ ਤੇ ਇਹ ਹੈਂ ਫਰਕ ਤਾਂ ਪੈਂਦਾ ਹੀ ਹੈ।
ਮੈਂ ਕਿਹਾ ਇੱਕ ਦਿਨ ਆ ਭਈਆ ਭਈਆ ਲਾ ਕੇ ਕੋਈ ਨਾ ਸਾਫ ਕਰਾ ਲਓ।
ਇਹਨੂੰ ਸਾਫ਼ ਨਹੀਂ ਕਰਾਉਣਾ। ਹੁਣ ਸੁਣ ਮੇਰੀ ਗੱਲ, ਇਹਦੇ 'ਚ ਜੇ ਲੋਟ ਲੱਗ ਗਿਆ ਨਾ ਪਹਿਲਾਂ ਨਹੀਂ, ਇੱਥੇ ਆਪਾਂ ਟੈਂਕ ਬਣਾਉਣਾ ਇੱਕ, ਉਹਦਾ 10 ਬਾਈ 10 ਦਾ ਪਾਣੀ ਦਾ ਪਹਿਲਾਂ ਦਾ, ਤੇ ਉਹ ਤੋਂ ਬਾਅਦ ਵਿੱਚ ਫਿਰ ਇਹਦੇ ਪਰ ਜਿਹੜੀ ਮਿੱਟੀ ਨਿਕਲਣੀ ਉਹਦਾ ਹੀ ਭਰਤ ਜਿਹਾ ਬਣਾ ਲੈਣਾ ਇੱਥੇ ਵਧੀਆ ਬਣਾ ਕੇ, ਇਹਦੇ ਪਰ ਲੋਕ ਟਾਇਲ ਲਾ ਦੂੰਗੇ ਲਿਆ ਕੇ। ਇੱਥੇ ਆਪਣਾ ਚੁੱਪ ਕਰਕੇ ਇੱਥੇ ਲਿਆ ਕੇ ਗੱਡੀ ਚਾਹੇ ਮੋਟਰਸਾਈਕਲ ਸਕੂਟਰ ਜਿੱਕਣਾ ਮਰਜ਼ੀ ਇੱਥੇ ਲਿਆ ਕੇ ਆਪਣਾ ਆਰਾਮ ਨਾਲ ਖੜਾ ਲਓ, ਬੈਠਣ ਉੱਠਣ ਨੂੰ ਵਧੀਆ ਜਿਹਾ ਬਣ ਜੂ।
ਚਲ ਦੇਖ ਲਓ। ਚੱਲ ਹੁਣ ਬੂਟੇ ਤਾਂ ਲੈ ਆਪਾਂ ਨੇ ਦੇਖ ਮਨ ਨੂੰ ਤਸੱਲੀ ਜੀ ਮਿਲ ਗਈ।
ਚੱਲ ਚੱਲੀਏ ਘਰ ਨੂੰ ਹੁਣ ਆਪਾਂ।
ਬਈ ਘਰ ਨੂੰ ਨਹੀਂ ਚੱਲੀਏ ਹੁਣ, ਉਰੇ ਤਾਂ ਆਏ ਹੋਏ ਆ ਅੱਧ ਵਿੱਚ। ਚਲੋ ਮੰਡ ਚ ਨਾਲੇ ਉਹ ਦਿਖਾ ਲਿਓ ਜਿਹੜਾ ਪੰਪ ਦਵਾ ਕੇ ਲਿਆਏ ਉਹਨੂੰ ਤਾਂ।
ਪੰਪ ਕੇ ਦੇਖਣਾ ਆਪਣੇ ਕੋਲ ਹੁੰਦਾ ਨਹੀਂ ਤਾਂ ਹੋ ਜਿਹਾ ਪੰਪ
ਉਹ ਹੁੰਦਾ ਤਾਂ ਹੈਗਾ ਤਾਂ ਝਰਨਾ ਮਾਤਾ ਦੇਖ ਆਈਏ, ਪਾਰਟੀ ਸ਼ਾਲਟੀ ਲੈ ਆਈ, ਵਧਾਈਆਂ ਸ਼ਧਾਈਆਂ ਦੇ ਆਈਏ। ਹੈਂ ਚੱਲ ਯਾਰ 10 ਮਿੰਟ ਲੱਗਣੇ ਪਏ, ਮੈਂ ਤੁਰ ਕੇ ਲੰਘ ਜਾਂਦੀ ਆ।
ਰਹਿਣ ਦੇ। ਮੈਂ ਤਾਂ ਮੈਂ ਦੇ ਉਸ ਵੀ ਕੁੱਤਿਆਂ ਨੇ ਫੜ ਲੈਣੀ, ਮੈਂ ਦੇਖੂੰਗਾ ਆਲੇ ਦੁਆਲੇ ਨੂੰ ਜਾ ਕੇ। ਕੁੱਤੇ ਸਾਲੇ ਬੇਅਕਲ ਜਿਹੇ ਕੁੱਤੇ ਬਹੁਤ ਘੁੰਮਦੇ ਆ।
ਚਲੋ ਚੱਲ ਯਾਰ,
ਇਹ ਤੂੰ ਛੱਡ ਪਰੇ।
ਆ ਉਰੇ ਤੱਕ ਆ ਕੇ ਗਾਹਾਂ ਤੱਕ ਨਹੀਂ ਜਾ ਸਕਦੇ?
ਹਾਏ ਰੱਬਾ, ਕਿਆ ਕਹਾਂ ਹੁਣ ਤੈਨੂੰ ਮੈਂ।
ਆ ਜਾਓ, ਲਿਓ ਸਕੂਟਰੀ, ਆ ਜਾਓ। ਹੈਂ
ਚਲੋ ਦੇਖਦੇ ਹਾਂ ਜੀ, ਖੜ ਜਾ ਮੈਂ ਸਲਾਹ ਕਰਦਾ ਪਹਿਲਾਂ ਤਾਂ। ਲਓ ਜੀ ਪਹੁੰਚ ਗਏ ਆਪਾਂ ਖੇਤਾਂ ਦੇ ਵਿੱਚ ਮੰਡ ਵਾਲਿਆਂ 'ਚ, ਤੇ ਠੀਕ ਆ ਹਾਲ ਤੱਕ ਤਾਂ ਧਾਰ ਖੜੇ। ਉਹ ਲੈ ਕਿੱਧਰ ਨੂੰ ਤੁਰੀ ਆਈ, ਦੇਖ ਲੈ ਕਿਆ ਕੰਮ ਆ, ਚੱਲ ਪਈ ਹੋਰੇ ਕੰਮ ਨੂੰ। ਹੈ ਇੱਧਰ ਕਿਆ ਕਰਨ ਚੱਲ ਪਈ ਹੁਣ ਤੂੰ?
ਹੈਂ?
ਇਹ ਹੈ ਤਾਂ ਖੱਬਲ ਜਿਹਾ ਬਹੁਤ ਹੋਇਆ ਵਾ।
ਕਿਆ ਚੀਜ਼ ਹੈ?
ਖੱਬਲ, ਮੈਂ ਕਿਹਾ ਅਮਰੂਦ ਸੰਤਰੇ ਦੇ ਦੀ ਦੇਖਣੇ ਹੋ।
ਅਮਰੂਦ ਇਹਦੇ ਪਰ ਤੂੰ ਥੋੜਾ ਦੇਖਣੇ ਤਾਂ ਅਮਰੂਦ ਹੀ ਖਾਣਾ ਸੀ, ਇਹਦੇ ਪਰ ਦਿਖਿਆ ਨਹੀਂ ਕੋਈ, ਇਹਦੇ ਪਰ ਦਿਖਿਆ ਨਹੀਂ ਕੋਈ।
ਆ ਵੀ ਮਾੜਾ ਮਾੜਾ ਹੀ ਤਾਂ ਹਾਲੇ। ਉਹ ਗਾਹ ਕੱਖ ਜਿਹਾ ਜ਼ਿਆਦਾ। ਉਹ ਦੇਖੋ ਅਮਰੂਦ ਜਿਹੜਾ ਉਹ ਲੱਗਿਆ ਵਾ ਉੱਪਰ,
ਕਿੱਥੇ ਹੈ ਹੀ ਨਹੀਂ, ਖਤਮ ਹੋ ਗਏ ਅਮਰੂਦ। ਆ ਖਾ ਲੈ, ਹਰੇ ਹਰਾ ਆ ਹਰਾ ਅਮਰੂਦ ਠੀਕ ਨਹੀਂ ਆ, ਆ ਖਾ ਲੈ
ਉੱਤੇ ਹੈ ਨਹੀਂ ਉੱਪਰ। ਹਾਂ, ਅਮਰੂਦ ਹੈ, ਸੰਤਰਾ ਹੈ।
ਜਾ ਫਿਰ। ਤੈਨੂੰ ਤਾਂ ਅਮਰੂਦਾਂ ਦੀ ਪਈ ਹੋਈ ਹੈ, ਤੈਨੂੰ ਤਾਂ ਅਮਰੂਦਾਂ ਦੀ ਪਈ ਹੋਈ ਹੈ।
ਚਲੋ ਇਹ ਵੀ ਹਾਲੇ ਹਰਾ। ਮੈਂ ਉਹ ਦੇਖਣ ਲੱਗ ਗਈ, ਮੈਂ ਕਿਹਾ ਦੇਖਾਂ ਤਾਂ।
ਹਾਂ, ਕਿੱਦਾਂ ਫਿਰ?
ठीक है, ਸਤਿ ਸ੍ਰੀ ਅਕਾਲ ਜੀ।
ਹਾਂ, ਸਤਿ ਸ੍ਰੀ ਅਕਾਲ ਆ। ਬੀਬੀ ਜੀ ਕਹਿੰਦੀ ਮੈਨੂੰ ਵੀ ਦਿਖਾ ਕੇ ਲੈ ਕੇ ਆਓ, ਕਹਿੰਦੀ ਉਹ ਜਿਹੜਾ ਲੈ ਕੇ ਆਇਆ ਰਾਤ।
चलो देख लो जी, आ जाओ।
ਪਾਰਟੀ ਹੋ ਗਈ ਹੈ।
ਹੈਂ?
कोई गल नहीं, कर दूंगा पालती जी। पहले काम तो शुरू कर लीजिए,
ਅੱਛਾ, ਆਓ ਠੀਕ ਹੈ, ਇਹ ਵੀ ਗੱਲ।
ਹਾਂ ਹਾਂ, ਪਹਿਲਾਂ ਕਾ 2 ਰੁਪਏ ਬਣਾ ਲਈਏ, ਫਿਰ ਪਾਰਟੀ ਕਰੂੰਗੇ।
फिर करूँगे पालती।
ਆ ਫੇਰ ਝਾਕੀ ਜਾਂਦੀ ਉੱਪਰ ਨੂੰ, ਇੱਥੇ ਨਹੀਂ ਕੁਝ ਵੀ ਮਿਲਣਾ ਤੈਨੂੰ।
ਇੱਥੇ ਪਰ ਉਹ ਬਾਕੀ ਗਏ ਕਿਹਦੇ ਫਿਰ।
ये सारे टूट गया हम तो।
ਹਾਂ, ਖਤਮ ਹੋ ਗਏ। ਕੋਈ ਹੋ ਮਾੜਾ ਮਾੜਾ ਛੋਟਾ ਛੋਟਾ।
ਖਤਮ ਹੋ ਗਿਆ।
ਚਲ ਦੇਖੀਏ ਕਿੱਥੇ ਸਹੇਲੀ।
ਸਹੇਲੀ ਤੇਰੀ ਸਹੇਲੀ।
ਸਹੇਲੀ ਨਿਕਲਿਆ ਬਾਹਰ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਸੁਨੀਤਾ
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਆ?
हाँ जी, ठीक है।
ਰੋਟੀ ਬਣਾ ਦਿੱਤੀ?
हाँ जी।
ਖਾਣਾ? ਅੱਛਾ, ਬੱਚੇ?
बच्चे, लड़की चले गया, लड़का ही।
ਅੱਛਾ, ਹੁਣ ਨਹੀਂ ਗਏ ਸਕੂਲ?
हाँ, नहीं, तैयारी कर दिए, जाएगा अभी।
ਅੱਛਾ ਅੱਛਾ,
हाँ देखो जी,
ਆ ਲੈ, ਆ ਲਿਆਇਆ ਉਹਦੇ।
ਠੀਕ ਆ।
ਅੱਛਾ,
ਮੈਂ ਕਿਹਾ ਬਾਲਟੀ ਲਿਆਈਏ।
अच्छा, कोई बात नहीं, पालथी भी दे देंगे।
पहले ने उद्घाटन कर लिए काम के जी।
ਹਾਂ, ਅੱਛਾ, ਖੋਲਿਆ ਨੀ ਤਾਂ ਇੱਕ ਨਹੀਂ ਰੱਖਿਆ ਬਰਾਦਾ ਹੀ। ਹੈਂ, ਨਾ ਨਿਆਣਿਆਂ ਨੇ ਨਹੀਂ ਦੇਖਿਆ ਹੈਗਾ।
एक नहीं रखे हम। नहीं, रात था नहीं, फिर रात में क्या सुबह में देखे।
ਅੱਛਾ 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 ਅੱਛਾ।
ਸੌਂਗ ਸੂੰਗੇ ਹੋਣੇ ਆ ਤਾਂ।
ਹਾਂ,
ਸਤਿ ਸ੍ਰੀ ਅਕਾਲ। ਹੋ ਗਿਆ ਤਿਆਰ?
ਸਤਿ ਸ੍ਰੀ ਅਕਾਲ ਹੋ ਗਿਆ, ਸਤਿ ਸ੍ਰੀ ਅਕਾਲ।
हाँ देखो, यही ले आया जी।
ਹੁਣ ਇੱਥੇ ਪਹਿਲਾਂ ਪਹਿਲਾਂ ਤੈਨੂੰ ਸਾਈਕਲ ਪਰ ਜਾ ਕੇ ਗੇੜਾ ਮਾਰ ਕੇ ਪੈਟਰੋਲ ਵੀ ਪਵਾ ਕੇ ਲੈ ਕੇ ਆਉਣਾ ਪੈਣਾ।
हाँ, वही जुगाड़ में गए थे जो बंदे दो आ गया मेरे को स्प्रे वाला, हम जाना आज।
ਠੀਕ ਹੈ, ਠੀਕ ਹੈ, ਠੀਕ ਹੈ,
ਪੈਟਰੋਲ ਉਰੇ ਪੈਣਾ ਹੈ।
ਠੀਕ ਠੀਕ ਹੈ। ਹਾਂ, ਇੱਥੇ ਇੱਥੇ ਪੈਣਾ ਪੈਟਰੋਲ।
ਠੀਕ ਆ, ਫਿਰ ਸਟਾਰਟ ਕਿੱਥੇ ਤੇ ਹੋਊਗਾ?
ਇੱਥੇ ਹੁੰਦਾ ਹੈ।
ਕਰ ਲੈਣੇ ਨੇ ਸਟਾਰਟ ਹੁਣ ਬਸ। ਨਾ ਰੇਸ ਤੋਂ ਦੇਣੇ की जरूरत ही नहीं है। सुच सच तो नहीं है इसकी कोई लगाने वाली?
नहीं नहीं, ऐसे ही है।
अच्छा, फिर तो ठीक है।
पेट्रोल रहेगा उसमें पानी।
रात उल्टा उल्टा रखा हुआ था ना रात।
ਠੰਡਾ ਹੋ ਗਿਆ।
ठंडा हो गया ना, यही गल है।
हाँ, आराम से। उसका ना नीचे एक पंप होता है, कहाँ पे होता है पता तेरे को? ये यहाँ पे, ये इसको दबाना होता 2-3 बार। दबाओ अंदर को, हाँ, फिर दबाओ, हवा निकल जाएगा, हवा निकल जाएगा ऐसे।
हाँ, ਹੁਣ पेट्रोल रुका हवा।
हाँ, चल दबाओ।
हाँ, हवा बनने हवा है।
कर दे कर दे कर दे कर दे, 3-4 बार मार दे।
ਇਹ ਵੀ ਕੋਈ ਚੱਕਰ ਹੁੰਦਾ।
हाँ हाँ,
हवा बन जाता है, नहीं देखी।
ਠੀਕ ਠੀਕ।
वो क्योंकि रात ने टेढ़ा टूटा जिहा रख के लेके आया ना, ਪਿੱਛੇ ਕਿਹੜਾ ਸਿੱਧਾ ਰੱਖ ਕੇ लेके आया।
साइकिल रास्ता भी खराब था, रात हो गया था जी।
ਉਹ ਇਹਦੀ ਸੁੱਚ ਹੋਣੀ ਕੋਈ, ਮੈਂ ਤੈਨੂੰ ਦੱਸਦਾ, ਨਾਲ ਤੈਨੂੰ ਦੱਸਾਂ ਮੈਂ ਕੋਈ ਕਿਧਰੇ।
नहीं।
ਏਦਾਂ ਤਾਂ ਨਹੀਂ ਹੋ ਸਕਦਾ ਯਾਰ। ਹਾਂ।
पेट्रोल कहीं काटे इधर भी तो नहीं हो रहा है।
नहीं नहीं, इसको नहीं छेड़ना, वो नहीं आती। नहीं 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 नहीं, हाँ ਕਰ ਕਰ ਸਟਾਰਟ ਫਿਰ, ਮਾਰੀ ਜਾ ਹੁਣ ਪੰਪ। ਹਾਂ ਹਾਂ, ਉਹ ਨਵਾਂ ਹੀ ਨਹੀਂ ਸਟਾਰਟ ਹੁੰਦਾ ਤੇ ਇੱਥੇ ਤੂੰ ਕੰਮ ਕਿਆ ਕਰੂੰਗਾ, ਮੈਨੂੰ ਐਂ ਦੱਸ ਪਹਿਲਾਂ।
ਹੁਣ ਉਹ ਵੀ ਕਿਆ ਕਰੇ ਵਿਚਾਰਾ, ਕਰ ਦਿੰਦਾ ਹੈਗਾ।
कर तो रहा है।
ਰਾਤ ਇਹਨੂੰ ਧੜਾ ਧੜ ਦੋ ਇਹ ਮੜੀ ਮਾਰਦਾ ਤਾਂ ਜਦੇ ਸਟਾਰਟ ਹੋ ਜਾਂਦਾ ਤਾਂ ਪੁੱਛ ਲੈ।
ਰਾਤ ਵਿੱਚ ਚੌਥ ਆ ਇਹਨੂੰ
ਨਾ ਨਾ, ਉਹ ਵੀ ਉਹਨੇ ਸਟਾਰਟ ਕਰੇ ਮੁੰਡੇ ਨੇ।
ਵੀ ਮੈਂ ਪੰਪ ਲੈਣਾ।
हाँ हाँ, छोड़ छोड़ फिर छोड़, उसको मारना पड़ता है, चार पांच बार मारना बीच बीच ऐसे से।
पेट्रोल घर का
हाँ, पंप होता है ये।
और कई बार हवा भर जाता है।
यार कहते सही सोच सच्चे ना होवे, देख ला कोई।
नहीं, स्विच तो नहीं रखा था उन्होंने।
चल देखता हूँ।
ਕਹਿੰਦਾ ਸੋਚਦਾ ਨਹੀਂ।
हाँ हो गया था, हो गया हो गया हो गया।
ਹੋ ਗਿਆ।
हाँ रेस कम कर दे थोड़ी सी अभी, रेस कर दे, नीचे नीचे कर दे, डाउन कर दे, बिल्कुल डाउन कर दे।
कहाँ
और डाउन करता
बिल्कुल हो गया डाउन।
हो गया डाउन पूरा है ना। वाह जी।
ठंडा हो गया था ਤਾਂ ਕਰਕੇ ਨਹੀਂ ਹੁੰਦਾ था।
हाँ ਬਣ ਗਈ ਗੱਲ। ਮੂੰਹ ਮਿੱਠਾ ਹੋਣਾ।
ਮੂੰਹ ਮਿੱਠਾ ਹੋ ਜਾਵੇ, ਕਰਾਉਣੀ ਅਸੀਂ ਕਰਾਉਣਾ।
ਅੱਛਾ
ਵੀ ਤੁਸੀਂ ਲਈ ਜਾਂਦੇ ਹੋ ਨਾ ਇਹਨੂੰ ਵੀ ਰੱਖਿਆ ਪੰਪ ਤੋਂ ਲੈ ਕੇ
ਅਸੀਂ ਅੱਜ ਬਾਅਦ।
ਦੇਖ ਵੀਰ, ਆਹ ਲਾ, ਹਾਂ ਆਹ ਲਾਲ ਜੀ ਸੋਚਿਆ ਦੱਬੀ ਬੰਦ ਕਰਨੇ ਵਾਲੀ। ਹਾਂ ਚੱਲ ਬੰਦ ਹੋ ਗਈ।
ਅਸੀਂ ਆਏ ਤੇ ਉੱਥੇ ਸੂਏ ਪਰ ਬੂਟੇ ਦੇਖਣ।
अच्छा।
ਹਾਂ
ਚੱਲ ਦੇਖਦੇ ਦੇਖਦੇ ਮੈਂ ਕਿਹਾ ਵੀ ਮੈਨੂੰ ਪੰਪ ਵੀ ਲਿਆਓ ਦਿਖਾ ਕੇ ਜਿਹੜਾ ਰਾਤ ਲੈ ਕੇ ਆਏ।
ਇੱਕ ਹੋਰ ਕਿਆ, ਉਹ ਬੂਟੇ ਲਗਾਏ ਤੇ ਨਾ ਥੋੜੇ ਦਿਨ ਪਹਿਲੇ ਅਸੀਂ, ਉਹਦੇ ਕਰਕੇ ਉਹ ਦੇਖਣ ਆਏ ਤੇ ਕਹਿੰਦੀ ਮੈਨੂੰ ਆਉਂਦਾ ਸੁਪਨਾ ਜਾ, ਕਹਿੰਦੀ ਬੂਟੇ ਖਾ ਗਿਆ ਕੋਈ।
ਕਿਵੇਂ ਚੱਲਦਾ ਵਾ।
अच्छा जी।
ਮੈਂ ਕਿਹਾ ਚੱਲ ਤੈਨੂੰ ਬੂਟੇ ਹੀ ਦਿਖਾ ਕੇ ਲਿਆਉਂਦਾ ਪਹਿਲਾਂ।
ਮੈਨੂੰ ਰਾਤ ਸੁਪਨਾ ਆਇਆ,
ਉੱਥੇ ਆ ਕੇ ਕਹਿੰਦੀ ਹਾਂ।
अच्छा।
ਮੈਂ ਕਿਹਾ ਵੀ ਕੋਈ ਗਾਂ ਗੂਏ ਵੜ ਗਈ ਵੀ ਬੂਟੇ ਖਾ ਗਈ।
अच्छा।
ਮੈਂ ਕਿਹਾ ਇਹਨਾਂ ਨੂੰ ਕਹਾਂਗਾ ਚਲੋ ਚੱਲੀਏ, ਕਹਿੰਦੇ ਚੱਲ ਚੱਲਦਾ।
ਉੱਥੇ ਆ ਕੇ ਕਹਿੰਦੀ ਮੈਨੂੰ, ਕਹਿੰਦੀ ਪੰਪ ਵੀ ਦਵਾ ਲਿਆ, ਪੰਪ ਦਿਖਾਇਆ ਨੀ ਤੁਸੀਂ ਰਾਤ, ਕਹਿੰਦੀ ਹਨੇਰਾ ਹੋ ਗਿਆ ਨਾ ਸਾਨੂੰ ਤਾਂ।
और रात ਆਪਾਂ ਲੇਟ ਹੋ ਗਏ ਥੇ ਨਾ ਜੀ, ਤਾਂ ਕਰਕੇ।
ਹਾਂ ਉਹੀ ਤਾਂ ਗੱਲ ਆ, ਜਿਹੜਾ ਬੰਦੇ ਹੁਣ ਆ ਗਿਆ ਤੇਰੇ ਕੋਲ ਕਰ ਦੇਣਾ ਤਾਂ ਕੰਮ ਉਹਦਾ, ਫਿਰ ਹੁਣ ਤੂੰ ਤੇਲ ਤੂਲ ਲੈ ਆਉਣਾ ਤਾਂ ਜਾ ਕੇ।
जा रहे हैं आज हम।
हाँ टूटी ऑयल जरूर लेकर आना, ठीक है, आधे लीटर वाला पकड़ लेना उससे एक ही बार, फिर एक नाप रख लेना पक्का सा कोई।
टूटी में। 35 ml का जी।
हाँ फिर क्योंकि 2 लीटर की बोतल तो तेरे को भरा कर लेकर आनी पड़ा करेगी हर बार।
हाँ जी।
या पेट्रोल पंप से भरा कर लेकर आनी है तो चाहे वहीं से डलवा लिया उसी में,
पेट्रोल एक बिच्ची पवा लिया करना।
वहां से डलवा लिया करो चाहे। पर कई बार ऐसा होता है भी बार बार जाने से भी 5 लीटर का बंदा पीपी भरवा लाता है, फिर वो अलग से ले आता है।
हाँ। हाँ। हाँ जी।
ऐसा कर लेना।
ਰੋਸ਼ਨੀ ਸਕੂਲ ਗਈ ਹੈ,
हाँ, ये 6 बजे चले जाता है।
हाँ जी। 6 बजे उठता है।
ਉਹ ਫਿਰ ਬੱਸ ਹੈ ਨਾ, ਬੱਸ ਦਾ ਟਾਈਮ ਹੈ ਨਾ ਉਹਦਾ।
ਰੋਪੜ ਜਾਂਦੀ ਅੱਛਾ,
हाँ जी।
ਉਹ ਗਰਲ ਸਕੂਲ ਨੂੰ ਜਾਂਦਾ ਹੈ।
ਫੇਰ ਬੱਸ ਕਿੱਥੇ ਆਉਂਦੀ?
ਇੱਥੇ ਗੇਟ ਦੇ ਮੂਹਰੇ ਆਉਂਦਾ ਹੈ।
ਅੱਛਾ, ਉਰੇ ਆਉਂਦੀ ਆ,
हाँ जी।
ਹਾਂ।
ਠੀਕ।
ਠੀਕ ਆ, ਠੀਕ ਆ, ਠੀਕ ਆ ਬਾਈ, ਤੈਨੂੰ ਮੁਬਾਰਕਾਂ, ਕੰਮ ਤੇਰਾ ਵਾਧਾ ਕਰੇ। ਬਾਹਰ ਆਪਣਾ ਮੈਂ ਜਿਹੜਾ ਪੈਗ ਸ਼ੈਗ ਜਿਹਾ ਲਾਉਂਦਾ ਹੁੰਦਾ ਕਿਤੇ ਕਿਤੇ ਵੀ, ਉਹ ਵੀ ਛੱਡ ਦੇ, ਠੀਕ ਹੈ ਨਾ?
ਨਹੀਂ
ਟਾਈਮ ਸੇ ਕੰਮ ਕਰੀ ਚੱਲ।
ਹਾਂ, ਟਾਈਮ ਨਾਲ ਆਪਣਾ ਕੰਮ ਕਰੀ ਜਾ।
ਹਾਂ।
ਨਹੀਂ, ਪੇਕ ਤੋਂ
ਚੱਲ ਕਦੇ ਬੰਦਾ ਥੱਕਿਆ ਹਾਰਿਆ ਜੇ ਪਊਆ ਖੰਡ ਲਾ ਲਿਆ ਤਾਂ ਠੀਕ ਹੈ, ਉਹ ਬੰਦੇ ਨੇ ਸਾਰੀ ਦਿਹਾੜੀ ਕੰਮ ਕਰਨਾ। ਹਾਂ, यही होता है वो।
ਇਹ ਮੋਬਾਈਲ ਵਾਲਾ ਮੈਨੂੰ ਲੱਗਦਾ ਹੈ।
ये चाहे मुंगला ला देखो, 100 यहाँ पे होगा, 100 ml, ये 600 ml तक का बना रखा उन्होंने। चाहे मुंगलायल डाल लो इसमें, चाहे जो दवाई डालने के लिए होता है।
हाँ। हाँ जी।
ये तेरे को नाप दे दिया भी 300 ml दवाई डालनी है, 400 ml डालनी है, 500 ml डालनी है, टोटल घोल कर।
अच्छा। अच्छा।
चाहे इसमें मुगलायल डाल लो, जो तुम्हारी इच्छा है।
अच्छा ये ना। अच्छा।
ये तो नाप है एक लिखे का, समझ गए ना बात? मान लो दवाई आपने घोल लिया, सरदार ने बोल दिया आपको भी ले 5 किले में डालनी है ये, है ना?
समझ गया। हाँ जी।
तो कितने पंप करने हैं सरदार 1 किले में? बोलेगा 4, ठीक है ना?
हाँ जी, चार।
तो ये 4 और 5 चौका 20, 20 पंप बनाने हैं।
चार से पाँच। हाँ। हाँ। हाँ।
तेरे को पता भी इतना पानी डाला, इतना दवाई डाला, इसको मिल लो भी 20 कितने से 20 बन जाएगा।
हाँ जी।
समझ गए ना बात? इसे मिन मिन कर बीच में डालते जाओ अपना।
समझ गए। तभी ये नापा दिया है।
है नापा दिया नहीं है, इसको तो कम ही लेते हैं लोग, दूसरा डब्बा डुब्बा काट लेते हैं ऐसे मिनकर एक बार। इसमें चाहे तेल डाल लो अपना, जो आपकी भी इच्छा है, जो आपको जी कर मंगला लो भरा दो, ये भी बात ठीक है।
इसमें मोबाइल भरा ले आएंगे फिर।
ਹੂੰ। ਤੁਹਾਡੀ ਉਹ ਭਰਜਾਈ ਠੀਕ ਆ?
हाँ जी, ठीक है।
ਅੱਛਾ, ਉਰੇ ਆ?
हाँ जी।
रोपड़ रहता है।
ਹਾਂ ਹਾਂ, ਨਹੀਂ ਮੈਂ ਵੈਸੇ ਪੁੱਛਦੀ, ਮੈਂ ਕਿਹਾ ਠੀਕ ਠਾਕ
ऐसा रोक
हाँ।
ਆ ਵੀ ਕਿਤੇ ਪੇਕੇ ਪੂਕਿਆਂ ਨੂੰ ਤਾਂ ਨਹੀਂ ਗਈ ਮਿਲਣ।
बीच में गया था मैं के वो बीमार पड़ गया था ना, 2 महीना रह के आए थे मैं के।
ਅੱਛਾ।
हाँ, ज़्यादा बीमार हो गया था ना।
ਠੀਕ ਠੀਕ।
फिर उसका मम्मी करनाल में रहता है।
और होना सामान बेची दे जरा है ना।
हाँ, चाबी चुबी है।
हाँ, ये चाबी होती है, पता है, ये रबड़ भी होती है डालने वाली, ये तेरे को संभाल कर रखनी पड़ेगी, ठीक है ना?
हाँ, इसको समझ।
एक दो जगह डालते हैं। ये होता है जो पंप वो प्लग खोलकर उसको सफाई करना हो, यहाँ से करंट बनाता है ना, ये वाला यहाँ पे करंट बनाता है।
अच्छा, चाबी। हाँ जी।
कभी कभार हमारे हमसे या तुमसे मानकर चलो भी वो क्या बोलते हैं, वो दूसरा मुगलैल डालने लग जाते हैं ना, तो यहाँ पे कार्बन लग जाता है, तो ये स्टार्ट नहीं होता।
अच्छा जी।
फिर उसको क्या करना पड़ता है, उसको सफाई करना पड़ता है, गर्म करना पड़ता है, फिर उसमें से मुगलैल हट जाता है, फिर स्टार्ट हो जाता है।
अच्छा। अच्छा। हाँ।
ऐसे ऐसे तो कोई मेरे पास है, मैंने यार काले ने इकट्ठा लिया हुआ था, मेरे को पता था पहले।
अच्छा। अच्छा।
हाँ, मैंने यूज़ ही नहीं किया, काले के पास ही है वो।
अच्छा, ਤਾਂ ਇਹ ਨਾਲ ਸਾਰੇ ਕੁਝ दिया है।
हाँ, दिया हुआ है, ये खोलने वाला होता है, जैसे ना पहले स्कूटर में आता था, ऐसा आया करता था।
हाँ। हाँ, स्कूटर में भी आता है।
हाँ, उसका भी प्लग खोल कर चेक करते थे।
ਠੀਕ ਠੀਕ।
ਠੀਕ ਹੈ ਪੰਪ ਜੀ।
ਹਾਂ ਹਾਂ, ਵਧੀਆ, ਤੂੰ ਕੰਮ ਕਰ ਬਸ।
ਇਹਨੂੰ ਪਤਾ।
ਕੋਈ
ਹਾਂ,
ਠੀਕ ਹੈ, ਠੀਕ ਆ।
ਬਸ ਅੱਜ
ਆਪਣੇ ਨਿਆਣੇ ਪਾਲ।
काम चल जाएगा तो मिठाई भी खिला देंगे, मुंह मीठा कर देंगे।
ਕੋਈ ਨਾ, ਕੋਈ ਨਾ, ਕੋਈ ਨਾ।
ਸਾ ਕੰਮ ਚੱਲਣ ਦੇ ਬਾਅਦ ਮੂੰਹ ਮਿੱਠਾ ਕਰਾਉਣਾ ਇਹਨੇ, ਹੁਣ ਨਹੀਂ ਕੜਾਹ ਬਣਾਉਣਾ ਹੈਗਾ।
ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਇਹ ਕਹਿੰਦਾ ਪਹਿਲੇ ਪੰਪ ਸੇ ਕੁਝ ਕਮਾ ਲਈਏ।
ਹਾਂ,
ਹਾਂ, ਚਾਹੀਦਾ ਵੀ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਮਿਹਨਤ ਕਰੋ।
ਮਿਹਨਤ ਕਰਨੀ ਜ਼ਰੂਰੀ ਹੈ।
ਹੂੰ।
ਮਿਹਨਤ ਦਾ ਫਲ ਹੀ ਮਿੱਠਾ ਹੁੰਦਾ, ਫਿਰ ਤਾਂ ਮਿੱਠਾ ਖਾਣ ਦੀ ਵੀ ਲੋੜ ਨਹੀਂ ਹੁੰਦੀ। ਲਓ ਜੀ, ਆ ਬੜਾ ਡਾਕਟਰ ਕਹਿੰਦਾ ਜੀ ਮੈਨੂੰ ਵੀ ਧਾਨ ਦਿਖਾ ਕੇ ਲਿਆਓ। ਦਿਖਾ ਦੇਣਾ।
ਮੈਂ ਕਿਹਾ ਦੇਖ ਕੇ ਆਉਂਦੀ ਵੀ ਨਿਸਰ ਗਿਆ ਕਿ ਨਹੀਂ।
ਨਿਸਰੇ ਨਿਸਰੇ ਤਾਂ ਸਾਰੇ ਪਏ ਆ ਹੁਣ, ਪੱਕਣੇ ਵਾਲੀ ਗੱਲ ਪਰ ਆ ਗਈ ਗੱਲ ਹੁਣ।
ਉਰੇ ਤਾਂ ਪਏ ਹੋਏ। ਉਹੀ ਤਾਂ ਗੱਲ ਆ, ਹੈਗੇ ਆ ਉਹ ਤਾਂ। ਹਾਂ ਹਾਂ, ਉਹ ਤਾਂ ਹੈਗੀ ਆ, ਹੁਣ ਪੱਕ ਜਾਣੇ ਆ।
ਉਹ ਸਭ ਤੋਂ ਥੱਲੜੇ ਖੇਤ 'ਚ ਕੀੜਾ ਮੇਤੇ ਵੀ ਨਹੀਂ ਵੱਜਿਆ ਹੈਗਾ।
ਹੂੰ।
ਆਹ ਤਾਂ ਜਿਹੜਾ ਲੱਗ ਗਿਆ ਤਾਂ ਮਤਲਬ ਨਾ ਇਸ ਸਮੇਂ ਇਹਨਾਂ ਦੇ ਵਿੱਚ ਦਾਣਿਆਂ ਦੇ ਵਿੱਚ ਦੁੱਧ ਜਾਏ, ਦੁੱਧ ਨੇ ਹੁਣ ਹੌਲੀ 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 ਭਰ ਜਾਣਾ ਇਹਨਾਂ ਨੇ ਹੌਲੀ ਹੌਲੀ।
ਹਾਂ, ਬਾਹਰ ਜਾਣੇ ਆ। ਨਾ ਉਹ ਲੱਗਦੇ ਤਾਂ ਸੋਹਣੇ ਆ ਹਨਾ।
ਇੱਧਰ ਵੀ ਸਾਰਾ ਤਕਰੀਬਨ ਬਾਬੇ ਨਾਨਕ ਦੀ ਦਇਆ ਦੇ ਨਾਲ ਸਾਰਿਆਂ ਦੀ ਇਸ ਵਾਰ ਹਾਲ ਇਸ ਸਮੇਂ ਸਾਰਿਆਂ ਦਾ ਠੀਕ ਹੀ ਚੱਲ ਰਿਹਾ ਕੰਮ।
ਬਾਕੀ ਹੁਣ ਸਾਰਿਆਂ ਦੇ ਵਧੀਆ ਏ। ਹਾਂ ਹਾਂ, ਬਾਕੀ ਹੁਣ ਨਿਕਲੇ ਤੇ ਪਤਾ ਲੱਗੂਗਾ ਅਸਲ ਚ।
ਪਤਾ ਕਿਆ ਹੈ, ਘੜੀ 'ਚ ਨਹੀਂ ਪਤਾ ਵੀ ਬੜਾ ਚੜ੍ਹ ਕੇ ਆ ਗਿਆ ਬੱਦਲ, ਚਲਾਤੀ ਜੀ ਹਵਾ, ਜੇ ਕਿਤੇ ਅੱਧਾ ਘੰਟਾ ਹਵਾ ਚੱਲ ਗਈ ਤੇਜ਼, ਐਸ ਗਿਰਨੇ ਨਹੀਂ ਹੈ, ਗਿਰਦਾ ਨਹੀਂ ਘੱਟ ਇਹ।
ਹੂੰ ਹੂੰ। ਗੁਰ ਗੁਰ ਜਾਣੇ। ਹੂੰ।
ਇਹ ਦਾਣੇ ਗੱਲ ਦਾਣਾ ਵੱਜ ਕੇ ਨਾ ਫਿਰ ਇਹ ਕਾਲੇ ਕਾਲੇ ਪੀਲੇ ਪੀਲੇ ਜਿਹੇ ਹੋਣ ਲੱਗ ਜਾਂਦੇ ਦਾਣੇ ਫਿਰ।
ਅੱਛਾ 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 ਅੱਛਾ। ਚਲੋ ਮਰਜ਼ੀ ਆ ਉਹਦੀ।
ਮਾਲਕ ਦੀ ਮਰਜ਼ੀ ਹੈ।
ਹੂੰ।
ਪਾਣੀ ਦਾ ਬਸ ਹੁਣ ਗਾਹਾਂ ਵੀ ਜਾਣਾ ਦੇਖਣਾ ਹੁਣ।
ਪਾਣੀ ਤਾਂ ਬਥੇਰਾ ਖੜਾ।
ਹਾਂ, ਮੈਨੂੰ ਲੱਗਦਾ ਤੈਨੂੰ ਅਮਰੂਦ ਖੜਾ ਦਿਖਦਾ ਉਹ ਸਾਹਮਣੇ ਉਹਨਾਂ ਦੇ, ਤਾਂ ਹੀ ਤੁਰੀ ਵੀ ਉੱਧਰ ਨੂੰ।
ਨਹੀਂ, ਉਹਨਾਂ ਦਾ ਤਾਂ ਕਾਹਨੂੰ ਜਾਣਾ।
ਕਹਿੰਦੇ ਕਾਹਨੂੰ ਜਾਣਾ ਉਹਨਾਂ ਦੇ।
ਉਹ ਆਪਣੇ ਨਾਲ ਬੋਲਦੇ ਆ।
ਹਾਂ ਹਾਂ, ਪਾਪਾ ਜੀ ਨਾਲ ਉੱਥੇ ਨੇ ਤੇ ਬਾਗੜ ਨੂੰ ਵੀ ਗਏ ਤੇ ਇਹ।
ਉਹ ਹਾਂ, ਦੁੱਧ ਪਾਉਂਦੇ ਆਉਂਦੇ ਰਹੇ ਆਪਾਂ ਹਨਾ, ਜਾਂ ਡੰਗਰ ਤੇ ਉਰੇ ਡੈਰੀ ਹੈ ਇਹਨਾਂ ਦੇ।
ਹਾਂ ਹਾਂ, ਬਸ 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 ਬਸ।
ਠੀਕ ਹੈ, ਠੀਕ ਹੈ।
ਇੱਥੇ ਤਾਂ ਡੰਗਰ ਜਾਂ ਦੁੱਧ ਉੱਥੇ ਪਾਉਂਦਾ।
ਨਹੀਂ, ਉਹ ਸੱਚੀ ਅਮਰੂਦ ਆ?
ਕਿੱਥੇ?
ਆ ਮੂਰੀ।
ਨਹੀਂ ਨਹੀਂ, ਇਹ ਤਾਂ ਉਹ ਖੜਾ ਹੈ, ਪਪੂਲਰ ਖੜਾ, ਚੱਲੀਏ। ਲੈ ਖਵਾ ਦੋ ਇਹਨੂੰ ਅਮਰੂਦ, ਫੇਰ ਖੜੀ ਜਾਂਦੀ ਹਲ ਦੇਖ ਲੈ।
ਪਪੂਲਰ ਆ ਉਹ, ਅਮਰੂਦ ਆ?
ਨਹੀਂ ਨਹੀਂ, ਪਪੂਲਰ ਆ ਇਹਨੂੰ ਅਮਰੂਦ ਦੱਸੀ ਆ, ਦੇਖੋ ਜੀ ਅਮਰੂਦ ਦੱਸੀ ਜਾਂਦੀ ਆ ਇਹਨੂੰ।
ਆਹੋ, ਪਪੂਲਰ ਸਿੱਧਾ ਹੁੰਦਾ ਇਹ।
ਲੈ ਇਹ ਅਮਰੂਦ ਦੱਸਦੀ ਤੂੰ ਇਹਨਾਂ ਨੂੰ ਹੁਣ, ਹੋਰ ਕਿਆ ਤੂੰ।
ਹਾਂ, ਪਪੂਲਰ ਆ। ਹਾਏ, ਮੈਂ ਇੰਨੀ ਅਣਜਾਣ। ਦੱਸ, ਗੱਲਾਂ ਕਿਹੜੀਆਂ ਕਰਦੇ ਆ, ਹੱਦ ਹੋ ਗਈ।
ਚਲੋ ਠੀਕ ਹੈ ਜੀ, ਹੁਣ ਅਸੀਂ ਜਾਂਦੇ ਆ ਜੀ ਘਰ ਨੂੰ, ਘਰਾਂ ਦੇ ਕਿਆ ਬਣਦਾ ਜਾ ਕੇ।